ਤੁਲਸੀ ਜੀਆਂ ਨੇ ਦੋਹਾ ਲਿਖਿਆ, ਉਹ ਕਹਿੰਦੇ ਤੁਲਸੀ ਪੂਰਬਲੇ ਕਰਮ ਬਿਨ ਹਰੀ ਜਸ ਸੁਣਿਆ ਨਾ ਜਾਏ। ਬੰਦਾ ਸਾਰੇ ਕੰਮ ਕਰ ਸਕਦਾ, ਦੁਨੀਆ ਦੇ ਤਮਾਮ ਕੰਮ ਇਨਸਾਨ ਕਰ ਸਕਦਾ, ਪਰ waheguru ji ਦਾ ਨਾਮ ਜਪਣਾ ਤੇ ਸੰਗਤ 'ਚ ਬੈਠਣਾ ਚੰਗੇ ਕਰਮਾਂ ਬਿਨਾਂ ਨਹੀਂ ਬੈਠਿਆ ਜਾਂਦਾ। ਉਹ ਕਹਿੰਦੇ ਤੁਲਸੀ ਪੂਰਬਲੇ ਕਰਮ ਬਿਨ ਹਰੀ ਜਸ ਸੁਣਿਆ ਨਾ ਜਾਏ। ਪਰਮੇਸ਼ਰ ਦਾ ਜਸ ਬੰਦੇ ਨੇ ਕਰਨਾ ਤਾਂ ਕੀ ਆ, ਬੰਦੇ ਤੋਂ ਸੁਣਿਆ ਵੀ ਨਹੀਂ ਜਾਂਦਾ। ਆ ਮਹਾਂਪੁਰਸ਼ਾਂ ਨੇ ਦੇਖ ਲਓ ਕਿਵੇਂ ਇਤਿਹਾਸ ਸੁਣਾਇਆ, ਆਪਣੇ ਸਾਹਮਣੇ ਖੜਾ ਕਰਕੇ ਇਤਿਹਾਸ ਰੱਖ ਦਿੱਤਾ ਪਿਆਰਿਓ। ਜਦੋਂ ਮਹਾਂਪੁਰਸ਼ਾਂ ਦੇ ਬਚਨਾਂ ਨੂੰ ਆਪਾਂ ਸੁਣਦੇ ਹਾਂ ਤੇ ਸਾਧ ਸੰਗਤ ਜੀ ਸੁਣਨ ਦਾ ਕਿੱਡਾ ਵੱਡਾ ਫਲ ਬਾਣੀ 'ਚ ਲਿਖਿਆ ਵੀ ਜੇ ਸਾਧੂਆਂ ਦੇ ਬਚਨ ਬੰਦਾ ਸੁਣੇ, ਇਤਿਹਾਸ ਦੇ ਬਚਨ ਸੁਣੇ ਤੇ ਉਹਨੂੰ ਕਿੱਡਾ ਵੱਡਾ ਫਲ ਪ੍ਰਾਪਤ ਹੁੰਦਾ। ਬਾਣੀ 'ਚ ਆਪਾਂ ਕਿੰਨੇ ਥਾਵਾਂ ਤੇ ਲਿਖਿਆ ਪੜ੍ਹਦੇ ਹਾਂ ਵੀ ਉਹਦੇ ਕਿੰਨੇ ਸਾਧ ਸੰਗਤ ਜੀ ਪੁੰਨ ਬਣਦੇ ਆ ਜਦੋਂ ਮਹਾਂਪੁਰਸ਼ਾਂ ਦੇ ਬਚਨ ਸੁਣਦੇ ਆ। ਤੇ ਤਾਂ ਹੀ ਕਿਹਾ ਵੀ ਪੂਰਬਲੇ ਕਰਮ ਬਿਨ ਹਰੀ ਜਸ ਸੁਣਿਆ ਨਾ ਜਾਏ, ਕੋ ਕਾਹੂ ਸਿਉ ਲਰ ਪਰੇ ਕੋ ਘਰ ਕੋ ਉੱਠ ਜਾਏ। ਕਈ ਅੱਧ ਵਿਚਾਲੇ ਉੱਠ ਕੇ ਚਲੇ ਜਾਂਦੇ ਨੇ, ਕੰਮ ਖਿੱਚ ਕੇ ਲੈ ਜਾਂਦੇ ਨੇ, ਹੋਰ ਧੰਧਾਰਾਂ ਵਿੱਚ ਬੰਦਾ ਪੈ ਜਾਂਦਾ। ਪਰ ਕਿਹੜੇ ਬੰਦੇ ਸਾਧ ਸੰਗਤ ਜੀ ਸੰਗਤ ਕਰਦੇ ਐ? ਤੇ ਪੰਜਵੇਂ ਪਾਤਸ਼ਾਹ ਨੇ ਉਹਦਾ ਫੈਸਲਾ ਕੀਤਾ, ਕਹਿੰਦੇ ਹਉ ਕੁਰਬਾਨ ਜਾਈ ਤੇਰੇ ਨਾਵੈ, ਜਿਸ ਨੂੰ ਬਖਸ਼ ਲਹੈ ਮੇਰੇ ਪਿਆਰੇ ਸੋ ਜਸ ਤੇਰਾ ਗਾਵੈ। ਉਹੋ ਹੀ ਬੰਦੇ ਆ ਕੇ ਮਹਾਂਪੁਰਸ਼ਾਂ ਤੋਂ ਬਚਨ ਤੇ ਸੰਗਤ ਵਿੱਚ ਬੈਠ ਸਕਦੇ ਨੇ ਭਾਈ, ਜਿਨ੍ਹਾਂ ਨੂੰ ਬਾਣੀ ਦਾ ਫੈਸਲਾ ਹੈ।